ਇਹਨਾਂ ਸਾਰੇ ਸਵਾਲਾਂ ਦੇ ਹੁਣ ਜਵਾਬ ਦਿੰਦੇ ਹਾਂ ਕਿ ਜੇਕਰ ਇਸ ਮੁਕਾਬਲੇ ਦੇ ਵਿੱਚ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ ਤਾਂ ਕਿਹੜੀ ਟੀਮ ਨੂੰ ਜੇਤੂ ਐਲਾਨਿਆ ਜਾਏਗਾ ਜਾਂ ਫਿਰ ਮੁਕਾਬਲਾ ਕਿਵੇਂ ਪੂਰਾ ਕਰਵਾਇਆ ਜਾਏਗਾ। ਦੱਸ ਦਈਏ, ਅੱਜ ਦਾ ਦਿਨ ਕ੍ਰਿਕਟ ਦੇ ਲਈ ਕਾਫੀ ਜ਼ਿਆਦਾ ਖਾਸ ਰਹਿਣ ਵਾਲਾ ਹੈ, ਕਿਉਂਕਿ ਅੱਜ T twenty ਵਿਸ਼ਵ ਕੱਪ ਦਾ ਫਾਈਨਲ ਮੁਕਾਬਲਾ ਖੇਡਿਆ ਜਾਏਗਾ। ਦੱਸ ਦਈਏ ਕਿ ਭਾਰਤ ਅਤੇ ਸਾਊਥ ਅਫਰੀਕਾ ਦੀਆਂ ਟੀਮਾਂ ਫਾਈਨਲ ਮੁਕਾਬਲੇ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ। ਜਿੱਥੇ ਇਸ ਮੈਚ ਨੂੰ ਲੈ ਕੇ ਕ੍ਰਿਕਟ ਦੇ ਪ੍ਰਸ਼ੰਸਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਇਸ ਮੈਚ ਦੇ ਵਿੱਚ ਮੀਂਹ ਇੱਕ ਵਿਲਨ ਦਾ ਰੂਪ ਨਿਭਾ ਸਕਦਾ ਹੈ। ਦੱਸ ਦਈਏ ਕਿ ਇਸ ਮੈਚ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ ਤੇ ਇਸ ਨੂੰ ਲੈ ਕੇ ਵੀ ਕ੍ਰਿਕਟ ਪ੍ਰਸ਼ੰਸਕ ਲਗਾਤਾਰ ਬੇਚੈਨੀ ਦੇ ਵਿੱਚ ਨੇ ਕਿ ਜੇਕਰ ਮੁਕਾਬਲੇ ਦੇ ਵਿੱਚ ਮੀਂਹ ਪੈਂਦਾ ਹੈ ਤਾਂ ਫਿਰ ਮੁਕਾਬਲਾ ਪੂਰਾ ਕਦੋਂ ਹੋਏਗਾ ਜਾਂ ਫਿਰ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਕਿਸ ਨੂੰ ਐਲਾਨਿਆ ਜਾਏਗਾ ਜਾਂ ਕੀ ਮੁਕਾਬਲਾ ਰੱਦ ਕਰ ਦਿੱਤਾ ਜਾਏਗਾ। ਤਾਂ ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਹੁਣ ਜਵਾਬ ਦਿੰਦੇ ਹਾਂ ਕਿ ਜੇਕਰ ਇਸ ਮੁਕਾਬਲੇ ਦੇ ਵਿੱਚ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ ਤਾਂ ਕਿਹੜੀ ਟੀਮ ਨੂੰ ਜੇਤੂ ਐਲਾਨਿਆ ਜਾਏਗਾ ਜਾਂ ਫਿਰ ਮੁਕਾਬਲਾ ਕਿਵੇਂ ਪੂਰਾ ਕਰਵਾਇਆ ਜਾਏਗਾ। ਦੱਸ ਦਈਏ ਕਿ ਇਸ ਮੁਕਾਬਲੇ ਨੂੰ ਲੈ ਕੇ ਆਈ ਸੀ ਸੀ ਦੇ ਵੱਲੋਂ ਇੱਕ ਨਿਯਮ ਬਣਾਇਆ ਗਿਆ ਹੈ ਰਿਜ਼ਰਵ ਡੇ ਦਾ। ਜੇਕਰ ਅੱਜ ਮੁਕਾਬਲਾ ਸ਼ੁਰੂ ਹੁੰਦਾ ਹੈ ਅਤੇ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ, ਯਾਨੀ ਕਿ ਮੁਕਾਬਲਾ ਸ਼ੁਰੂ ਹੋਣ ਤੋਂ ਬਾਅਦ ਜੇਕਰ ਮੀਂਹ ਪੈਂਦਾ ਹੈ ਅਤੇ ਮੈਚ ਪੂਰਾ ਨਹੀਂ ਹੋ ਪਾਉਂਦਾ, ਤਾਂ ਫਿਰ ਰਿਜ਼ਰਵ ਡੇ ਵਾਲੇ ਦਿਨ ਇਸ ਮੁਕਾਬਲੇ ਨੂੰ ਪੂਰਾ ਕਰਵਾਇਆ ਜਾਏਗਾ, ਯਾਨੀ ਕਿ ਅਗਲੇ ਦਿਨ ਇਹ ਮੁਕਾਬਲਾ ਪੂਰਾ ਹੋਏਗਾ। ਯਾਨੀ ਕਿ ਜੇਕਰ ਅੱਜ ਮੀਂਹ ਪੈਂਦਾ ਹੈ ਅਤੇ ਮੁਕਾਬਲਾ ਪੂਰਾ ਨਹੀਂ ਹੋ ਪਾਉਂਦਾ ਤਾਂ ਫਿਰ ਤੀਹ ਤਰੀਕ ਨੂੰ ਮੁਕਾਬਲਾ ਉੱਥੋਂ ਹੀ ਸ਼ੁਰੂ ਕੀਤਾ ਜਾਏਗਾ ਜਿੱਥੇ ਉਨੱਤੀ ਤਰੀਕ ਯਾਨੀ ਕਿ ਅੱਜ ਛੱਡਿਆ ਜਾਏਗਾ। ਦੱਸ ਦਈਏ ਕਿ ਜੇਕਰ ਉਦਾਹਰਨ ਦੇ ਤੌਰ ਤੇ ਜੇਕਰ ਅੱਜ ਦਸ ਦਸ ਓਵਰ ਦਾ ਮੈਚ ਖੇਡਿਆ ਜਾਂਦਾ ਹੈ ਤਾਂ ਅਗਲੇ ਦਿਨ ਗਿਆਰ੍ਹਵੇਂ ਓਵਰ ਤੋਂ ਹੀ ਮੁਕਾਬਲਾ ਸ਼ੁਰੂ ਕੀਤਾ ਜਾਏਗਾ ਅਤੇ ਫਿਰ ਇਸ ਮੈਚ ਨੂੰ ਪੂਰਾ ਕਰਵਾਇਆ ਜਾਏਗਾ। ਤੇ ਅਗਰ ਅੱਜ ਅਤੇ ਕੱਲ੍ਹ ਵੀ ਇਹ ਮੁਕਾਬਲਾ ਨਹੀਂ ਖੇਡਿਆ ਜਾਂਦਾ, ਮੀਂਹ ਦੇ ਕਾਰਨ ਮੈਚ ਰੱਦ, ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਵੀ ਭਾਰਤ ਅਤੇ ਸ਼੍ਰੀਲੰਕਾ ਨੂੰ ਚੈਂਪੀਅਨਸ ਟਰਾਫੀ ਦੇ ਵਿੱਚ ਸਾਂਝੇ ਤੌਰ ਤੇ ਜੇਤੂ ਐਲਾਨਿਆ ਗਿਆ ਸੀ, ਕਿਉਂਕਿ ਉਸ ਸਮੇਂ ਵੀ ਇਹ ਮੁਕਾਬਲਾ ਪੂਰਾ ਨਹੀਂ ਹੋ ਸਕਿਆ ਸੀ ਤੇ ਹੁਣ ਵੀ ਅਜਿਹਾ ਹੀ ਹੋਏਗਾ। ਜੇਕਰ ਮੁਕਾਬਲਾ ਨਹੀਂ ਹੁੰਦਾ, ਰਿਜ਼ਰਵ ਡੇ ਵਾਲੇ ਦਿਨ ਵੀ ਮੀਂਹ ਖੱਲਲ ਪਾਉਂਦਾ ਹੈ, ਤਾਂ ਫਿਰ ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਪਰ ਜੇਕਰ ਪ੍ਰਸ਼ੰਸਕਾਂ ਦੀ ਗੱਲ ਕਰੀਏ ਤਾਂ ਲੋਕ ਚਾਹੁੰਦੇ ਨੇ ਕਿ ਇਹ ਮੁਕਾਬਲਾ ਵੀਹ ਵੀਹ ਓਵਰ ਦਾ ਪੂਰਾ ਖੇਡਿਆ ਜਾਏ, ਪਰ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਇਸ ਮੁਕਾਬਲੇ ਦੇ ਵਿੱਚ ਵਿਲਨ ਦਾ ਰੂਪ ਨਿਭਾ ਸਕਦਾ। ਤਾਂ ਉੱਥੇ ਹੀ ਇਹ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜੋ ਇਸ ਮੁਕਾਬਲੇ ਤੋਂ ਪਹਿਲਾਂ ਦੇ ਹਾਲਾਤ ਨੇ, ਰਾਤ ਦੇ ਵੇਲੇ ਕਾਫੀ ਜ਼ਿਆਦਾ ਬਾਰਬਾਡੋਸ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਜੋ ਮੌਸਮ ਵਿਭਾਗ ਦੇ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਉਹ ਇਹੀ ਹੈ ਕਿ ਇਸ ਮੁਕਾਬਲੇ ਦੇ ਵਿੱਚ ਮੀਂਹ ਖਲਲ ਪਾ ਸਕਦਾ ਹੈ, ਪਰ ਜੇਕਰ ਮੌਸਮ ਦੇ ਹੁਣ ਤੱਕ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਅਜਿਹਾ ਹੀ ਹੁੰਦਾ ਆ ਰਿਹਾ ਹੈ ਕਿ ਮੀਂਹ ਦੇ ਕਾਰਨ ਕਈ ਮੁਕਾਬਲਿਆਂ ਦੇ ਵਿੱਚ ਖਲਲ ਪਿਆ ਹੈ। ਪਰ ਅੱਜ ਦੇ ਮੁਕਾਬਲੇ ਨੂੰ ਲੈ ਕੇ ਉਮੀਦ ਇਹੀ ਹੈ ਕਿ ਮੁਕਾਬਲਾ ਪੂਰਾ ਖੇਡਿਆ ਜਾਏ ਅਤੇ ਦੋਵੇਂ ਟੀਮਾਂ ਵੀਹ ਵੀਹ ਓਵਰ ਖੇਡ ਕੇ ਹੀ ਕੋਈ ਨਾ ਕੋਈ ਜੇਤੂ ਟੀਮ ਆ ਜਿਹੜੀ ਉਹ ਸਾਹਮਣੇ ਆਏ। ਤਾਂ ਦੱਸ ਦਈਏ ਕਿ ਫਾਈਨਲ ਮੁਕਾਬਲਾ ਭਾਰਤ ਅਤੇ ਸਾਊਥ ਅਫਰੀਕਾ ਦੇ ਵਿਚਕਾਰ ਖੇਡਿਆ ਜਾਣਾ ਹੈ। ਭਾਰਤ ਦੇ ਸਮੇਂ ਅਨੁਸਾਰ ਰਾਤ ਅੱਠ ਵਜੇ ਇਹ ਮੁਕਾਬਲਾ ਸ਼ੁਰੂ ਹੋਵੇਗਾ। ਅੱਜ ਦਾ ਦਿਨ ਕ੍ਰਿਕਟ ਦੇ ਲਈ ਕਾਫੀ ਜ਼ਿਆਦਾ ਖਾਸ ਰਹਿਣ ਵਾਲਾ ਹੈ, ਕਿਉਂਕਿ ਅੱਜ T twenty ਵਿਸ਼ਵ ਕੱਪ ਦਾ ਫਾਈਨਲ ਮੁਕਾਬਲਾ ਖੇਡਿਆ ਜਾਏਗਾ। ਦੱਸ ਦਈਏ ਕਿ ਭਾਰਤ ਅਤੇ ਸਾਊਥ ਅਫਰੀਕਾ ਦੀਆਂ ਟੀਮਾਂ ਫਾਈਨਲ ਮੁਕਾਬਲੇ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ। ਜਿੱਥੇ ਇਸ ਮੈਚ ਨੂੰ ਲੈ ਕੇ ਕ੍ਰਿਕਟ ਦੇ ਪ੍ਰਸ਼ੰਸਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਇਸ ਮੈਚ ਦੇ ਵਿੱਚ ਮੀਂਹ ਇੱਕ ਵਿਲਨ ਦਾ ਰੂਪ ਨਿਭਾ ਸਕਦਾ ਹੈ। ਦੱਸ ਦਈਏ ਕਿ ਇਸ ਮੈਚ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ ਤੇ ਇਸ ਨੂੰ ਲੈ ਕੇ ਵੀ ਕ੍ਰਿਕਟ ਪ੍ਰਸ਼ੰਸਕ ਲਗਾਤਾਰ ਬੇਚੈਨੀ ਦੇ ਵਿੱਚ ਨੇ ਕਿ ਜੇਕਰ ਮੁਕਾਬਲੇ ਦੇ ਵਿੱਚ ਮੀਂਹ ਪੈਂਦਾ ਹੈ ਤਾਂ ਫਿਰ ਮੁਕਾਬਲਾ ਪੂਰਾ ਕਦੋਂ ਹੋਏਗਾ, ਜਾਂ ਫਿਰ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਕਿਸ ਨੂੰ ਐਲਾਨਿਆ ਜਾਏਗਾ, ਜਾਂ ਕੀ ਮੁਕਾਬਲਾ ਰੱਦ ਕਰ ਦਿੱਤਾ ਜਾਏਗਾ। ਤਾਂ ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਹੁਣ ਜਵਾਬ ਦਿੰਦੇ ਹਾਂ ਕਿ ਜੇਕਰ ਇਸ ਮੁਕਾਬਲੇ ਦੇ ਵਿੱਚ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ ਤਾਂ ਕਿਹੜੀ ਟੀਮ ਨੂੰ ਜੇਤੂ ਐਲਾਨਿਆ ਜਾਏਗਾ ਜਾਂ ਫਿਰ ਮੁਕਾਬਲਾ ਕਿਵੇਂ ਪੂਰਾ ਕਰਵਾਇਆ ਜਾਏਗਾ। ਦੱਸ ਦਈਏ ਕਿ ਇਸ ਮੁਕਾਬਲੇ ਨੂੰ ਲੈ ਕੇ ਆਈ ਸੀ ਸੀ ਦੇ ਵੱਲੋਂ ਇੱਕ ਨਿਯਮ ਬਣਾਇਆ ਗਿਆ ਹੈ ਰਿਜ਼ਰਵ ਡੇ ਦਾ। ਜੇਕਰ ਅੱਜ ਮੁਕਾਬਲਾ ਸ਼ੁਰੂ ਹੁੰਦਾ ਹੈ ਅਤੇ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ, ਯਾਨੀ ਕਿ ਮੁਕਾਬਲਾ ਸ਼ੁਰੂ ਹੋਣ ਤੋਂ ਬਾਅਦ ਜੇਕਰ ਮੀਂਹ ਪੈਂਦਾ ਹੈ ਅਤੇ ਮੈਚ ਪੂਰਾ ਨਹੀਂ ਹੋ ਪਾਉਂਦਾ, ਤਾਂ ਫਿਰ ਰਿਜ਼ਰਵ ਡੇ ਵਾਲੇ ਦਿਨ ਇਸ ਮੁਕਾਬਲੇ ਨੂੰ ਪੂਰਾ ਕਰਵਾਇਆ ਜਾਏਗਾ, ਯਾਨੀ ਕਿ ਅਗਲੇ ਦਿਨ ਇਹ ਮੁਕਾਬਲਾ ਪੂਰਾ ਹੋਏਗਾ। ਯਾਨੀ ਕਿ ਜੇਕਰ ਅੱਜ ਮੀਂਹ ਪੈਂਦਾ ਹੈ ਅਤੇ ਮੁਕਾਬਲਾ ਪੂਰਾ ਨਹੀਂ ਹੋ ਪਾਉਂਦਾ ਤਾਂ ਫਿਰ ਤੀਹ ਤਰੀਕ ਨੂੰ ਮੁਕਾਬਲਾ ਉੱਥੋਂ ਹੀ ਸ਼ੁਰੂ ਕੀਤਾ ਜਾਏਗਾ ਜਿੱਥੇ ਉਨੱਤੀ ਤਰੀਕ ਯਾਨੀ ਕਿ ਅੱਜ ਛੱਡਿਆ ਜਾਏਗਾ। ਦੱਸ ਦਈਏ ਕਿ ਜੇਕਰ ਉਦਾਹਰਨ ਦੇ ਤੌਰ ਤੇ ਜੇਕਰ ਅੱਜ ਦਸ ਦਸ ਓਵਰ ਦਾ ਮੈਚ ਖੇਡਿਆ ਜਾਂਦਾ ਹੈ ਤਾਂ ਅਗਲੇ ਦਿਨ ਗਿਆਰ੍ਹਵੇਂ ਓਵਰ ਤੋਂ ਹੀ ਮੁਕਾਬਲਾ ਸ਼ੁਰੂ ਕੀਤਾ ਜਾਏਗਾ ਅਤੇ ਫਿਰ ਇਸ ਮੈਚ ਨੂੰ ਪੂਰਾ ਕਰਵਾਇਆ ਜਾਏਗਾ। ਤੇ ਅਗਰ ਅੱਜ ਅਤੇ ਕੱਲ੍ਹ ਵੀ ਇਹ ਮੁਕਾਬਲਾ ਨਹੀਂ ਖੇਡਿਆ ਜਾਂਦਾ, ਮੀਂਹ ਦੇ ਕਾਰਨ ਮੈਚ ਰੱਦ, ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਵੀ ਭਾਰਤ ਅਤੇ ਸ਼੍ਰੀਲੰਕਾ ਨੂੰ ਚੈਂਪੀਅਨਸ ਟਰਾਫੀ ਦੇ ਵਿੱਚ ਸਾਂਝੇ ਤੌਰ ਤੇ ਜੇਤੂ ਐਲਾਨਿਆ ਗਿਆ ਸੀ, ਕਿਉਂਕਿ ਉਸ ਸਮੇਂ ਵੀ ਇਹ ਮੁਕਾਬਲਾ ਪੂਰਾ ਨਹੀਂ ਹੋ ਸਕਿਆ ਸੀ ਤੇ ਹੁਣ ਵੀ ਅਜਿਹਾ ਹੀ ਹੋਏਗਾ। ਜੇਕਰ ਮੁਕਾਬਲਾ ਨਹੀਂ ਹੁੰਦਾ, ਰਿਜ਼ਰਵ ਡੇ ਵਾਲੇ ਦਿਨ ਵੀ ਮੀਂਹ ਖਲਲ ਪਾਉਂਦਾ ਹੈ, ਤਾਂ ਫਿਰ ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਪਰ ਜੇਕਰ ਪ੍ਰਸ਼ੰਸਕਾਂ ਦੀ ਗੱਲ ਕਰੀਏ ਤਾਂ ਲੋਕ ਚਾਹੁੰਦੇ ਨੇ ਕਿ ਇਹ ਮੁਕਾਬਲਾ ਵੀਹ ਵੀਹ ਓਵਰ ਦਾ ਪੂਰਾ ਖੇਡਿਆ ਜਾਏ, ਪਰ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਇਸ ਮੁਕਾਬਲੇ ਦੇ ਵਿੱਚ ਵਿਲਨ ਦਾ ਰੂਪ ਨਿਭਾ ਸਕਦਾ। ਤਾਂ ਉੱਥੇ ਹੀ ਇਹ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜੋ ਇਸ ਮੁਕਾਬਲੇ ਤੋਂ ਪਹਿਲਾਂ ਦੇ ਹਾਲਾਤ ਨੇ, ਰਾਤ ਦੇ ਵੇਲੇ ਕਾਫੀ ਜ਼ਿਆਦਾ ਬਾਰਬਾਡੋਸ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਜੋ ਮੌਸਮ ਵਿਭਾਗ ਦੇ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਉਹ ਇਹੀ ਹੈ ਕਿ ਇਸ ਮੁਕਾਬਲੇ ਦੇ ਵਿੱਚ ਮੀਂਹ ਖਲਲ ਪਾ ਸਕਦਾ ਹੈ, ਪਰ ਜੇਕਰ ਮੌਸਮ ਦੇ ਹੁਣ ਤੱਕ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਅਜਿਹਾ ਹੀ ਹੁੰਦਾ ਆ ਰਿਹਾ ਹੈ ਕਿ ਮੀਂਹ ਦੇ ਕਾਰਨ ਕਈ ਮੁਕਾਬਲਿਆਂ ਦੇ ਵਿੱਚ ਖਲਲ ਪਿਆ ਹੈ। ਪਰ ਅੱਜ ਦੇ ਮੁਕਾਬਲੇ ਨੂੰ ਲੈ ਕੇ ਉਮੀਦ ਇਹੀ ਹੈ ਕਿ ਮੁਕਾਬਲਾ ਪੂਰਾ ਖੇਡਿਆ ਜਾਏ ਅਤੇ ਦੋਵੇਂ ਟੀਮਾਂ ਵੀਹ ਵੀਹ ਓਵਰ ਖੇਡ ਕੇ ਹੀ ਕੋਈ ਨਾ ਕੋਈ ਜੇਤੂ ਟੀਮ ਆ ਜਿਹੜੀ ਉਹ ਸਾਹਮਣੇ ਆਏ। ਤਾਂ ਦੱਸ ਦਈਏ ਕਿ ਫਾਈਨਲ ਮੁਕਾਬਲਾ ਭਾਰਤ ਅਤੇ ਸਾਊਥ ਅਫਰੀਕਾ ਦੇ ਵਿਚਕਾਰ ਖੇਡਿਆ ਜਾਣਾ ਹੈ। ਭਾਰਤ ਦੇ ਸਮੇਂ ਅਨੁਸਾਰ ਰਾਤ ਅੱਠ ਵਜੇ ਇਹ ਮੁਕਾਬਲਾ ਸ਼ੁਰੂ ਹੋਵੇਗਾ। ਅੱਜ ਦਾ ਦਿਨ ਕ੍ਰਿਕਟ ਦੇ ਲਈ ਕਾਫੀ ਜ਼ਿਆਦਾ ਖਾਸ ਰਹਿਣ ਵਾਲਾ ਹੈ, ਕਿਉਂਕਿ ਅੱਜ T twenty ਵਿਸ਼ਵ ਕੱਪ ਦਾ ਫਾਈਨਲ ਮੁਕਾਬਲਾ ਖੇਡਿਆ ਜਾਏਗਾ। ਦੱਸ ਦਈਏ ਕਿ ਭਾਰਤ ਅਤੇ ਸਾਊਥ ਅਫਰੀਕਾ ਦੀਆਂ ਟੀਮਾਂ ਫਾਈਨਲ ਮੁਕਾਬਲੇ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ। ਜਿੱਥੇ ਇਸ ਮੈਚ ਨੂੰ ਲੈ ਕੇ ਕ੍ਰਿਕਟ ਦੇ ਪ੍ਰਸ਼ੰਸਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਇਸ ਮੈਚ ਦੇ ਵਿੱਚ ਮੀਂਹ ਇੱਕ ਵਿਲਨ ਦਾ ਰੂਪ ਨਿਭਾ ਸਕਦਾ ਹੈ। ਦੱਸ ਦਈਏ ਕਿ ਇਸ ਮੈਚ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ ਤੇ ਇਸ ਨੂੰ ਲੈ ਕੇ ਵੀ ਕ੍ਰਿਕਟ ਪ੍ਰਸ਼ੰਸਕ ਲਗਾਤਾਰ ਬੇਚੈਨੀ ਦੇ ਵਿੱਚ ਨੇ ਕਿ ਜੇਕਰ ਮੁਕਾਬਲੇ ਦੇ ਵਿੱਚ ਮੀਂਹ ਪੈਂਦਾ ਹੈ ਤਾਂ ਫਿਰ ਮੁਕਾਬਲਾ ਪੂਰਾ ਕਦੋਂ ਹੋਏਗਾ, ਜਾਂ ਫਿਰ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਕਿਸ ਨੂੰ ਐਲਾਨਿਆ ਜਾਏਗਾ, ਜਾਂ ਕੀ ਮੁਕਾਬਲਾ ਰੱਦ ਕਰ ਦਿੱਤਾ ਜਾਏਗਾ। ਤਾਂ ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਹੁਣ ਜਵਾਬ ਦਿੰਦੇ ਹਾਂ ਕਿ ਜੇਕਰ ਇਸ ਮੁਕਾਬਲੇ ਦੇ ਵਿੱਚ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ ਤਾਂ ਕਿਹੜੀ ਟੀਮ ਨੂੰ ਜੇਤੂ ਐਲਾਨਿਆ ਜਾਏਗਾ ਜਾਂ ਫਿਰ ਮੁਕਾਬਲਾ ਕਿਵੇਂ ਪੂਰਾ ਕਰਵਾਇਆ ਜਾਏਗਾ। ਦੱਸ ਦਈਏ ਕਿ ਇਸ ਮੁਕਾਬਲੇ ਨੂੰ ਲੈ ਕੇ ਆਈ ਸੀ ਸੀ ਦੇ ਵੱਲੋਂ ਇੱਕ ਨਿਯਮ ਬਣਾਇਆ ਗਿਆ ਹੈ ਰਿਜ਼ਰਵ ਡੇ ਦਾ। ਜੇਕਰ ਅੱਜ ਮੁਕਾਬਲਾ ਸ਼ੁਰੂ ਹੁੰਦਾ ਹੈ ਅਤੇ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ, ਯਾਨੀ ਕਿ ਮੁਕਾਬਲਾ ਸ਼ੁਰੂ ਹੋਣ ਤੋਂ ਬਾਅਦ ਜੇਕਰ ਮੀਂਹ ਪੈਂਦਾ ਹੈ ਅਤੇ ਮੈਚ ਪੂਰਾ ਨਹੀਂ ਹੋ ਪਾਉਂਦਾ, ਤਾਂ ਫਿਰ ਰਿਜ਼ਰਵ ਡੇ ਵਾਲੇ ਦਿਨ ਇਸ ਮੁਕਾਬਲੇ ਨੂੰ ਪੂਰਾ ਕਰਵਾਇਆ ਜਾਏਗਾ, ਯਾਨੀ ਕਿ ਅਗਲੇ ਦਿਨ ਇਹ ਮੁਕਾਬਲਾ ਪੂਰਾ ਹੋਏਗਾ। ਯਾਨੀ ਕਿ ਜੇਕਰ ਅੱਜ ਮੀਂਹ ਪੈਂਦਾ ਹੈ ਅਤੇ ਮੁਕਾਬਲਾ ਪੂਰਾ ਨਹੀਂ ਹੋ ਪਾਉਂਦਾ ਤਾਂ ਫਿਰ ਤੀਹ ਤਰੀਕ ਨੂੰ ਮੁਕਾਬਲਾ ਉੱਥੋਂ ਹੀ ਸ਼ੁਰੂ ਕੀਤਾ ਜਾਏਗਾ ਜਿੱਥੇ ਉਨੱਤੀ ਤਰੀਕ ਯਾਨੀ ਕਿ ਅੱਜ ਛੱਡਿਆ ਜਾਏਗਾ। ਦੱਸ ਦਈਏ ਕਿ ਜੇਕਰ ਉਦਾਹਰਨ ਦੇ ਤੌਰ ਤੇ ਜੇਕਰ ਅੱਜ ਦਸ ਦਸ ਓਵਰ ਦਾ ਮੈਚ ਖੇਡਿਆ ਜਾਂਦਾ ਹੈ ਤਾਂ ਅਗਲੇ ਦਿਨ ਗਿਆਰ੍ਹਵੇਂ ਓਵਰ ਤੋਂ ਹੀ ਮੁਕਾਬਲਾ ਸ਼ੁਰੂ ਕੀਤਾ ਜਾਏਗਾ ਅਤੇ ਫਿਰ ਇਸ ਮੈਚ ਨੂੰ ਪੂਰਾ ਕਰਵਾਇਆ ਜਾਏਗਾ। ਤੇ ਅਗਰ ਅੱਜ ਅਤੇ ਕੱਲ੍ਹ ਵੀ ਇਹ ਮੁਕਾਬਲਾ ਨਹੀਂ ਖੇਡਿਆ ਜਾਂਦਾ, ਮੀਂਹ ਦੇ ਕਾਰਨ ਮੈਚ ਰੱਦ, ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਵੀ ਭਾਰਤ ਅਤੇ ਸ਼੍ਰੀਲੰਕਾ ਨੂੰ ਚੈਂਪੀਅਨਸ ਟਰਾਫੀ ਦੇ ਵਿੱਚ ਸਾਂਝੇ ਤੌਰ ਤੇ ਜੇਤੂ ਐਲਾਨਿਆ ਗਿਆ ਸੀ, ਕਿਉਂਕਿ ਉਸ ਸਮੇਂ ਵੀ ਇਹ ਮੁਕਾਬਲਾ ਪੂਰਾ ਨਹੀਂ ਹੋ ਸਕਿਆ ਸੀ ਤੇ ਹੁਣ ਵੀ ਅਜਿਹਾ ਹੀ ਹੋਏਗਾ। ਜੇਕਰ ਮੁਕਾਬਲਾ ਨਹੀਂ ਹੁੰਦਾ, ਰਿਜ਼ਰਵ ਡੇ ਵਾਲੇ ਦਿਨ ਵੀ ਮੀਂਹ ਖਲਲ ਪਾਉਂਦਾ ਹੈ, ਤਾਂ ਫਿਰ ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਪਰ ਜੇਕਰ ਪ੍ਰਸ਼ੰਸਕਾਂ ਦੀ ਗੱਲ ਕਰੀਏ ਤਾਂ ਲੋਕ ਚਾਹੁੰਦੇ ਨੇ ਕਿ ਇਹ ਮੁਕਾਬਲਾ ਵੀਹ ਵੀਹ ਓਵਰ ਦਾ ਪੂਰਾ ਖੇਡਿਆ ਜਾਏ, ਪਰ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਇਸ ਮੁਕਾਬਲੇ ਦੇ ਵਿੱਚ ਵਿਲਨ ਦਾ ਰੂਪ ਨਿਭਾ ਸਕਦਾ। ਤਾਂ ਉੱਥੇ ਹੀ ਇਹ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜੋ ਇਸ ਮੁਕਾਬਲੇ ਤੋਂ ਪਹਿਲਾਂ ਦੇ ਹਾਲਾਤ ਨੇ, ਰਾਤ ਦੇ ਵੇਲੇ ਕਾਫੀ ਜ਼ਿਆਦਾ ਬਾਰਬਾਡੋਸ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਜੋ ਮੌਸਮ ਵਿਭਾਗ ਦੇ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਉਹ ਇਹੀ ਹੈ ਕਿ ਇਸ ਮੁਕਾਬਲੇ ਦੇ ਵਿੱਚ ਮੀਂਹ ਖਲਲ ਪਾ ਸਕਦਾ ਹੈ, ਪਰ ਜੇਕਰ ਮੌਸਮ ਦੇ ਹੁਣ ਤੱਕ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਅਜਿਹਾ ਹੀ ਹੁੰਦਾ ਆ ਰਿਹਾ ਹੈ ਕਿ ਮੀਂਹ ਦੇ ਕਾਰਨ ਕਈ ਮੁਕਾਬਲਿਆਂ ਦੇ ਵਿੱਚ ਖਲਲ ਪਿਆ ਹੈ। ਪਰ ਅੱਜ ਦੇ ਮੁਕਾਬਲੇ ਨੂੰ ਲੈ ਕੇ ਉਮੀਦ ਇਹੀ ਹੈ ਕਿ ਮੁਕਾਬਲਾ ਪੂਰਾ ਖੇਡਿਆ ਜਾਏ ਅਤੇ ਦੋਵੇਂ ਟੀਮਾਂ ਵੀਹ ਵੀਹ ਓਵਰ ਖੇਡ ਕੇ ਹੀ ਕੋਈ ਨਾ ਕੋਈ ਜੇਤੂ ਟੀਮ ਆ ਜਿਹੜੀ ਉਹ ਸਾਹਮਣੇ ਆਏ। ਤਾਂ ਦੱਸ ਦਈਏ ਕਿ ਫਾਈਨਲ ਮੁਕਾਬਲਾ ਭਾਰਤ ਅਤੇ ਸਾਊਥ ਅਫਰੀਕਾ ਦੇ ਵਿਚਕਾਰ ਖੇਡਿਆ ਜਾਣਾ ਹੈ। ਭਾਰਤ ਦੇ ਸਮੇਂ ਅਨੁਸਾਰ ਰਾਤ ਅੱਠ ਵਜੇ ਇਹ ਮੁਕਾਬਲਾ ਸ਼ੁਰੂ ਹੋਵੇਗਾ। ਅੱਜ ਦਾ ਦਿਨ ਕ੍ਰਿਕਟ ਦੇ ਲਈ ਕਾਫੀ ਜ਼ਿਆਦਾ ਖਾਸ ਰਹਿਣ ਵਾਲਾ ਹੈ, ਕਿਉਂਕਿ ਅੱਜ T twenty ਵਿਸ਼ਵ ਕੱਪ ਦਾ ਫਾਈਨਲ ਮੁਕਾਬਲਾ ਖੇਡਿਆ ਜਾਏਗਾ। ਦੱਸ ਦਈਏ ਕਿ ਭਾਰਤ ਅਤੇ ਸਾਊਥ ਅਫਰੀਕਾ ਦੀਆਂ ਟੀਮਾਂ ਫਾਈਨਲ ਮੁਕਾਬਲੇ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ। ਜਿੱਥੇ ਇਸ ਮੈਚ ਨੂੰ ਲੈ ਕੇ ਕ੍ਰਿਕਟ ਦੇ ਪ੍ਰਸ਼ੰਸਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਇਸ ਮੈਚ ਦੇ ਵਿੱਚ ਮੀਂਹ ਇੱਕ ਵਿਲਨ ਦਾ ਰੂਪ ਨਿਭਾ ਸਕਦਾ ਹੈ। ਦੱਸ ਦਈਏ ਕਿ ਇਸ ਮੈਚ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ ਤੇ ਇਸ ਨੂੰ ਲੈ ਕੇ ਵੀ ਕ੍ਰਿਕਟ ਪ੍ਰਸ਼ੰਸਕ ਲਗਾਤਾਰ ਬੇਚੈਨੀ ਦੇ ਵਿੱਚ ਨੇ ਕਿ ਜੇਕਰ ਮੁਕਾਬਲੇ ਦੇ ਵਿੱਚ ਮੀਂਹ ਪੈਂਦਾ ਹੈ ਤਾਂ ਫਿਰ ਮੁਕਾਬਲਾ ਪੂਰਾ ਕਦੋਂ ਹੋਏਗਾ, ਜਾਂ ਫਿਰ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਕਿਸ ਨੂੰ ਐਲਾਨਿਆ ਜਾਏਗਾ, ਜਾਂ ਕੀ ਮੁਕਾਬਲਾ ਰੱਦ ਕਰ ਦਿੱਤਾ ਜਾਏਗਾ। ਤਾਂ ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਹੁਣ ਜਵਾਬ ਦਿੰਦੇ ਹਾਂ ਕਿ ਜੇਕਰ ਇਸ ਮੁਕਾਬਲੇ ਦੇ ਵਿੱਚ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ ਤਾਂ ਕਿਹੜੀ ਟੀਮ ਨੂੰ ਜੇਤੂ ਐਲਾਨਿਆ ਜਾਏਗਾ ਜਾਂ ਫਿਰ ਮੁਕਾਬਲਾ ਕਿਵੇਂ ਪੂਰਾ ਕਰਵਾਇਆ ਜਾਏਗਾ। ਦੱਸ ਦਈਏ ਕਿ ਇਸ ਮੁਕਾਬਲੇ ਨੂੰ ਲੈ ਕੇ ਆਈ ਸੀ ਸੀ ਦੇ ਵੱਲੋਂ ਇੱਕ ਨਿਯਮ ਬਣਾਇਆ ਗਿਆ ਹੈ ਰਿਜ਼ਰਵ ਡੇ ਦਾ। ਜੇਕਰ ਅੱਜ ਮੁਕਾਬਲਾ ਸ਼ੁਰੂ ਹੁੰਦਾ ਹੈ ਅਤੇ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ, ਯਾਨੀ ਕਿ ਮੁਕਾਬਲਾ ਸ਼ੁਰੂ ਹੋਣ ਤੋਂ ਬਾਅਦ ਜੇਕਰ ਮੀਂਹ ਪੈਂਦਾ ਹੈ ਅਤੇ ਮੈਚ ਪੂਰਾ ਨਹੀਂ ਹੋ ਪਾਉਂਦਾ, ਤਾਂ ਫਿਰ ਰਿਜ਼ਰਵ ਡੇ ਵਾਲੇ ਦਿਨ ਇਸ ਮੁਕਾਬਲੇ ਨੂੰ ਪੂਰਾ ਕਰਵਾਇਆ ਜਾਏਗਾ, ਯਾਨੀ ਕਿ ਅਗਲੇ ਦਿਨ ਇਹ ਮੁਕਾਬਲਾ ਪੂਰਾ ਹੋਏਗਾ। ਯਾਨੀ ਕਿ ਜੇਕਰ ਅੱਜ ਮੀਂਹ ਪੈਂਦਾ ਹੈ ਅਤੇ ਮੁਕਾਬਲਾ ਪੂਰਾ ਨਹੀਂ ਹੋ ਪਾਉਂਦਾ ਤਾਂ ਫਿਰ ਤੀਹ ਤਰੀਕ ਨੂੰ ਮੁਕਾਬਲਾ ਉੱਥੋਂ ਹੀ ਸ਼ੁਰੂ ਕੀਤਾ ਜਾਏਗਾ ਜਿੱਥੇ ਉਨੱਤੀ ਤਰੀਕ ਯਾਨੀ ਕਿ ਅੱਜ ਛੱਡਿਆ ਜਾਏਗਾ। ਦੱਸ ਦਈਏ ਕਿ ਜੇਕਰ ਉਦਾਹਰਨ ਦੇ ਤੌਰ ਤੇ ਜੇਕਰ ਅੱਜ ਦਸ ਦਸ ਓਵਰ ਦਾ ਮੈਚ ਖੇਡਿਆ ਜਾਂਦਾ ਹੈ ਤਾਂ ਅਗਲੇ ਦਿਨ ਗਿਆਰ੍ਹਵੇਂ ਓਵਰ ਤੋਂ ਹੀ ਮੁਕਾਬਲਾ ਸ਼ੁਰੂ ਕੀਤਾ ਜਾਏਗਾ ਅਤੇ ਫਿਰ ਇਸ ਮੈਚ ਨੂੰ ਪੂਰਾ ਕਰਵਾਇਆ ਜਾਏਗਾ। ਤੇ ਅਗਰ ਅੱਜ ਅਤੇ ਕੱਲ੍ਹ ਵੀ ਇਹ ਮੁਕਾਬਲਾ ਨਹੀਂ ਖੇਡਿਆ ਜਾਂਦਾ, ਮੀਂਹ ਦੇ ਕਾਰਨ ਮੈਚ ਰੱਦ, ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਵੀ ਭਾਰਤ ਅਤੇ ਸ਼੍ਰੀਲੰਕਾ ਨੂੰ ਚੈਂਪੀਅਨਸ ਟਰਾਫੀ ਦੇ ਵਿੱਚ ਸਾਂਝੇ ਤੌਰ ਤੇ ਜੇਤੂ ਐਲਾਨਿਆ ਗਿਆ ਸੀ, ਕਿਉਂਕਿ ਉਸ ਸਮੇਂ ਵੀ ਇਹ ਮੁਕਾਬਲਾ ਪੂਰਾ ਨਹੀਂ ਹੋ ਸਕਿਆ ਸੀ ਤੇ ਹੁਣ ਵੀ ਅਜਿਹਾ ਹੀ ਹੋਏਗਾ। ਜੇਕਰ ਮੁਕਾਬਲਾ ਨਹੀਂ ਹੁੰਦਾ, ਰਿਜ਼ਰਵ ਡੇ ਵਾਲੇ ਦਿਨ ਵੀ ਮੀਂਹ ਖਲਲ ਪਾਉਂਦਾ ਹੈ, ਤਾਂ ਫਿਰ ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਪਰ ਜੇਕਰ ਪ੍ਰਸ਼ੰਸਕਾਂ ਦੀ ਗੱਲ ਕਰੀਏ ਤਾਂ ਲੋਕ ਚਾਹੁੰਦੇ ਨੇ ਕਿ ਇਹ ਮੁਕਾਬਲਾ ਵੀਹ ਵੀਹ ਓਵਰ ਦਾ ਪੂਰਾ ਖੇਡਿਆ ਜਾਏ, ਪਰ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਇਸ ਮੁਕਾਬਲੇ ਦੇ ਵਿੱਚ ਵਿਲਨ ਦਾ ਰੂਪ ਨਿਭਾ ਸਕਦਾ। ਤਾਂ ਉੱਥੇ ਹੀ ਇਹ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜੋ ਇਸ ਮੁਕਾਬਲੇ ਤੋਂ ਪਹਿਲਾਂ ਦੇ ਹਾਲਾਤ ਨੇ, ਰਾਤ ਦੇ ਵੇਲੇ ਕਾਫੀ ਜ਼ਿਆਦਾ ਬਾਰਬਾਡੋਸ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਜੋ ਮੌਸਮ ਵਿਭਾਗ ਦੇ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਉਹ ਇਹੀ ਹੈ ਕਿ ਇਸ ਮੁਕਾਬਲੇ ਦੇ ਵਿੱਚ ਮੀਂਹ ਖਲਲ ਪਾ ਸਕਦਾ ਹੈ, ਪਰ ਜੇਕਰ ਮੌਸਮ ਦੇ ਹੁਣ ਤੱਕ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਅਜਿਹਾ ਹੀ ਹੁੰਦਾ ਆ ਰਿਹਾ ਹੈ ਕਿ ਮੀਂਹ ਦੇ ਕਾਰਨ ਕਈ ਮੁਕਾਬਲਿਆਂ ਦੇ ਵਿੱਚ ਖਲਲ ਪਿਆ ਹੈ। ਪਰ ਅੱਜ ਦੇ ਮੁਕਾਬਲੇ ਨੂੰ ਲੈ ਕੇ ਉਮੀਦ ਇਹੀ ਹੈ ਕਿ ਮੁਕਾਬਲਾ ਪੂਰਾ ਖੇਡਿਆ ਜਾਏ ਅਤੇ ਦੋਵੇਂ ਟੀਮਾਂ ਵੀਹ ਵੀਹ ਓਵਰ ਖੇਡ ਕੇ ਹੀ ਕੋਈ ਨਾ ਕੋਈ ਜੇਤੂ ਟੀਮ ਆ ਜਿਹੜੀ ਉਹ ਸਾਹਮਣੇ ਆਏ। ਤਾਂ ਦੱਸ ਦਈਏ ਕਿ ਫਾਈਨਲ ਮੁਕਾਬਲਾ ਭਾਰਤ ਅਤੇ ਸਾਊਥ ਅਫਰੀਕਾ ਦੇ ਵਿਚਕਾਰ ਖੇਡਿਆ ਜਾਣਾ ਹੈ। ਭਾਰਤ ਦੇ ਸਮੇਂ ਅਨੁਸਾਰ ਰਾਤ ਅੱਠ ਵਜੇ ਇਹ ਮੁਕਾਬਲਾ ਸ਼ੁਰੂ ਹੋਵੇਗਾ। ਅੱਜ ਦਾ ਦਿਨ ਕ੍ਰਿਕਟ ਦੇ ਲਈ ਕਾਫੀ ਜ਼ਿਆਦਾ ਖਾਸ ਰਹਿਣ ਵਾਲਾ ਹੈ, ਕਿਉਂਕਿ ਅੱਜ T twenty ਵਿਸ਼ਵ ਕੱਪ ਦਾ ਫਾਈਨਲ ਮੁਕਾਬਲਾ ਖੇਡਿਆ ਜਾਏਗਾ। ਦੱਸ ਦਈਏ ਕਿ ਭਾਰਤ ਅਤੇ ਸਾਊਥ ਅਫਰੀਕਾ ਦੀਆਂ ਟੀਮਾਂ ਫਾਈਨਲ ਮੁਕਾਬਲੇ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ। ਜਿੱਥੇ ਇਸ ਮੈਚ ਨੂੰ ਲੈ ਕੇ ਕ੍ਰਿਕਟ ਦੇ ਪ੍ਰਸ਼ੰਸਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਇਸ ਮੈਚ ਦੇ ਵਿੱਚ ਮੀਂਹ ਇੱਕ ਵਿਲਨ ਦਾ ਰੂਪ ਨਿਭਾ ਸਕਦਾ ਹੈ। ਦੱਸ ਦਈਏ ਕਿ ਇਸ ਮੈਚ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ ਤੇ ਇਸ ਨੂੰ ਲੈ ਕੇ ਵੀ ਕ੍ਰਿਕਟ ਪ੍ਰਸ਼ੰਸਕ ਲਗਾਤਾਰ ਬੇਚੈਨੀ ਦੇ ਵਿੱਚ ਨੇ ਕਿ ਜੇਕਰ ਮੁਕਾਬਲੇ ਦੇ ਵਿੱਚ ਮੀਂਹ ਪੈਂਦਾ ਹੈ ਤਾਂ ਫਿਰ ਮੁਕਾਬਲਾ ਪੂਰਾ ਕਦੋਂ ਹੋਏਗਾ, ਜਾਂ ਫਿਰ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਕਿਸ ਨੂੰ ਐਲਾਨਿਆ ਜਾਏਗਾ, ਜਾਂ ਕੀ ਮੁਕਾਬਲਾ ਰੱਦ ਕਰ ਦਿੱਤਾ ਜਾਏਗਾ। ਤਾਂ ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਹੁਣ ਜਵਾਬ ਦਿੰਦੇ ਹਾਂ ਕਿ ਜੇਕਰ ਇਸ ਮੁਕਾਬਲੇ ਦੇ ਵਿੱਚ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ ਤਾਂ ਕਿਹੜੀ ਟੀਮ ਨੂੰ ਜੇਤੂ ਐਲਾਨਿਆ ਜਾਏਗਾ ਜਾਂ ਫਿਰ ਮੁਕਾਬਲਾ ਕਿਵੇਂ ਪੂਰਾ ਕਰਵਾਇਆ ਜਾਏਗਾ। ਦੱਸ ਦਈਏ ਕਿ ਇਸ ਮੁਕਾਬਲੇ ਨੂੰ ਲੈ ਕੇ ਆਈ ਸੀ ਸੀ ਦੇ ਵੱਲੋਂ ਇੱਕ ਨਿਯਮ ਬਣਾਇਆ ਗਿਆ ਹੈ ਰਿਜ਼ਰਵ ਡੇ ਦਾ। ਜੇਕਰ ਅੱਜ ਮੁਕਾਬਲਾ ਸ਼ੁਰੂ ਹੁੰਦਾ ਹੈ ਅਤੇ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ, ਯਾਨੀ ਕਿ ਮੁਕਾਬਲਾ ਸ਼ੁਰੂ ਹੋਣ ਤੋਂ ਬਾਅਦ ਜੇਕਰ ਮੀਂਹ ਪੈਂਦਾ ਹੈ ਅਤੇ ਮੈਚ ਪੂਰਾ ਨਹੀਂ ਹੋ ਪਾਉਂਦਾ, ਤਾਂ ਫਿਰ ਰਿਜ਼ਰਵ ਡੇ ਵਾਲੇ ਦਿਨ ਇਸ ਮੁਕਾਬਲੇ ਨੂੰ ਪੂਰਾ ਕਰਵਾਇਆ ਜਾਏਗਾ, ਯਾਨੀ ਕਿ ਅਗਲੇ ਦਿਨ ਇਹ ਮੁਕਾਬਲਾ ਪੂਰਾ ਹੋਏਗਾ। ਯਾਨੀ ਕਿ ਜੇਕਰ ਅੱਜ ਮੀਂਹ ਪੈਂਦਾ ਹੈ ਅਤੇ ਮੁਕਾਬਲਾ ਪੂਰਾ ਨਹੀਂ ਹੋ ਪਾਉਂਦਾ ਤਾਂ ਫਿਰ ਤੀਹ ਤਰੀਕ ਨੂੰ ਮੁਕਾਬਲਾ ਉੱਥੋਂ ਹੀ ਸ਼ੁਰੂ ਕੀਤਾ ਜਾਏਗਾ ਜਿੱਥੇ ਉਨੱਤੀ ਤਰੀਕ ਯਾਨੀ ਕਿ ਅੱਜ ਛੱਡਿਆ ਜਾਏਗਾ। ਦੱਸ ਦਈਏ ਕਿ ਜੇਕਰ ਉਦਾਹਰਨ ਦੇ ਤੌਰ ਤੇ ਜੇਕਰ ਅੱਜ ਦਸ ਦਸ ਓਵਰ ਦਾ ਮੈਚ ਖੇਡਿਆ ਜਾਂਦਾ ਹੈ ਤਾਂ ਅਗਲੇ ਦਿਨ ਗਿਆਰ੍ਹਵੇਂ ਓਵਰ ਤੋਂ ਹੀ ਮੁਕਾਬਲਾ ਸ਼ੁਰੂ ਕੀਤਾ ਜਾਏਗਾ ਅਤੇ ਫਿਰ ਇਸ ਮੈਚ ਨੂੰ ਪੂਰਾ ਕਰਵਾਇਆ ਜਾਏਗਾ। ਤੇ ਅਗਰ ਅੱਜ ਅਤੇ ਕੱਲ੍ਹ ਵੀ ਇਹ ਮੁਕਾਬਲਾ ਨਹੀਂ ਖੇਡਿਆ ਜਾਂਦਾ, ਮੀਂਹ ਦੇ ਕਾਰਨ ਮੈਚ ਰੱਦ, ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਵੀ ਭਾਰਤ ਅਤੇ ਸ਼੍ਰੀਲੰਕਾ ਨੂੰ ਚੈਂਪੀਅਨਸ ਟਰਾਫੀ ਦੇ ਵਿੱਚ ਸਾਂਝੇ ਤੌਰ ਤੇ ਜੇਤੂ ਐਲਾਨਿਆ ਗਿਆ ਸੀ, ਕਿਉਂਕਿ ਉਸ ਸਮੇਂ ਵੀ ਇਹ ਮੁਕਾਬਲਾ ਪੂਰਾ ਨਹੀਂ ਹੋ ਸਕਿਆ ਸੀ ਤੇ ਹੁਣ ਵੀ ਅਜਿਹਾ ਹੀ ਹੋਏਗਾ। ਜੇਕਰ ਮੁਕਾਬਲਾ ਨਹੀਂ ਹੁੰਦਾ, ਰਿਜ਼ਰਵ ਡੇ ਵਾਲੇ ਦਿਨ ਵੀ ਮੀਂਹ ਖਲਲ ਪਾਉਂਦਾ ਹੈ, ਤਾਂ ਫਿਰ ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਪਰ ਜੇਕਰ ਪ੍ਰਸ਼ੰਸਕਾਂ ਦੀ ਗੱਲ ਕਰੀਏ ਤਾਂ ਲੋਕ ਚਾਹੁੰਦੇ ਨੇ ਕਿ ਇਹ ਮੁਕਾਬਲਾ ਵੀਹ ਵੀਹ ਓਵਰ ਦਾ ਪੂਰਾ ਖੇਡਿਆ ਜਾਏ, ਪਰ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਇਸ ਮੁਕਾਬਲੇ ਦੇ ਵਿੱਚ ਵਿਲਨ ਦਾ ਰੂਪ ਨਿਭਾ ਸਕਦਾ। ਤਾਂ ਉੱਥੇ ਹੀ ਇਹ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜੋ ਇਸ ਮੁਕਾਬਲੇ ਤੋਂ ਪਹਿਲਾਂ ਦੇ ਹਾਲਾਤ ਨੇ, ਰਾਤ ਦੇ ਵੇਲੇ ਕਾਫੀ ਜ਼ਿਆਦਾ ਬਾਰਬਾਡੋਸ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਜੋ ਮੌਸਮ ਵਿਭਾਗ ਦੇ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਉਹ ਇਹੀ ਹੈ ਕਿ ਇਸ ਮੁਕਾਬਲੇ ਦੇ ਵਿੱਚ ਮੀਂਹ ਖਲਲ ਪਾ ਸਕਦਾ ਹੈ, ਪਰ ਜੇਕਰ ਮੌਸਮ ਦੇ ਹੁਣ ਤੱਕ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਅਜਿਹਾ ਹੀ ਹੁੰਦਾ ਆ ਰਿਹਾ ਹੈ ਕਿ ਮੀਂਹ ਦੇ ਕਾਰਨ ਕਈ ਮੁਕਾਬਲਿਆਂ ਦੇ ਵਿੱਚ ਖਲਲ ਪਿਆ ਹੈ। ਪਰ ਅੱਜ ਦੇ ਮੁਕਾਬਲੇ ਨੂੰ ਲੈ ਕੇ ਉਮੀਦ ਇਹੀ ਹੈ ਕਿ ਮੁਕਾਬਲਾ ਪੂਰਾ ਖੇਡਿਆ ਜਾਏ ਅਤੇ ਦੋਵੇਂ ਟੀਮਾਂ ਵੀਹ ਵੀਹ ਓਵਰ ਖੇਡ ਕੇ ਹੀ ਕੋਈ ਨਾ ਕੋਈ ਜੇਤੂ ਟੀਮ ਆ ਜਿਹੜੀ ਉਹ ਸਾਹਮਣੇ ਆਏ। ਤਾਂ ਦੱਸ ਦਈਏ ਕਿ ਫਾਈਨਲ ਮੁਕਾਬਲਾ ਭਾਰਤ ਅਤੇ ਸਾਊਥ ਅਫਰੀਕਾ ਦੇ ਵਿਚਕਾਰ ਖੇਡਿਆ ਜਾਣਾ ਹੈ। ਭਾਰਤ ਦੇ ਸਮੇਂ ਅਨੁਸਾਰ ਰਾਤ ਅੱਠ ਵਜੇ ਇਹ ਮੁਕਾਬਲਾ ਸ਼ੁਰੂ ਹੋਵੇਗਾ। ਅੱਜ ਦਾ ਦਿਨ ਕ੍ਰਿਕਟ ਦੇ ਲਈ ਕਾਫੀ ਜ਼ਿਆਦਾ ਖਾਸ ਰਹਿਣ ਵਾਲਾ ਹੈ, ਕਿਉਂਕਿ ਅੱਜ T twenty ਵਿਸ਼ਵ ਕੱਪ ਦਾ ਫਾਈਨਲ ਮੁਕਾਬਲਾ ਖੇਡਿਆ ਜਾਏਗਾ। ਦੱਸ ਦਈਏ ਕਿ ਭਾਰਤ ਅਤੇ ਸਾਊਥ ਅਫਰੀਕਾ ਦੀਆਂ ਟੀਮਾਂ ਫਾਈਨਲ ਮੁਕਾਬਲੇ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ। ਜਿੱਥੇ ਇਸ ਮੈਚ ਨੂੰ ਲੈ ਕੇ ਕ੍ਰਿਕਟ ਦੇ ਪ੍ਰਸ਼ੰਸਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਇਸ ਮੈਚ ਦੇ ਵਿੱਚ ਮੀਂਹ ਇੱਕ ਵਿਲਨ ਦਾ ਰੂਪ ਨਿਭਾ ਸਕਦਾ ਹੈ। ਦੱਸ ਦਈਏ ਕਿ ਇਸ ਮੈਚ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ ਤੇ ਇਸ ਨੂੰ ਲੈ ਕੇ ਵੀ ਕ੍ਰਿਕਟ ਪ੍ਰਸ਼ੰਸਕ ਲਗਾਤਾਰ ਬੇਚੈਨੀ ਦੇ ਵਿੱਚ ਨੇ ਕਿ ਜੇਕਰ ਮੁਕਾਬਲੇ ਦੇ ਵਿੱਚ ਮੀਂਹ ਪੈਂਦਾ ਹੈ ਤਾਂ ਫਿਰ ਮੁਕਾਬਲਾ ਪੂਰਾ ਕਦੋਂ ਹੋਏਗਾ, ਜਾਂ ਫਿਰ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਕਿਸ ਨੂੰ ਐਲਾਨਿਆ ਜਾਏਗਾ, ਜਾਂ ਕੀ ਮੁਕਾਬਲਾ ਰੱਦ ਕਰ ਦਿੱਤਾ ਜਾਏਗਾ। ਤਾਂ ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਹੁਣ ਜਵਾਬ ਦਿੰਦੇ ਹਾਂ ਕਿ ਜੇਕਰ ਇਸ ਮੁਕਾਬਲੇ ਦੇ ਵਿੱਚ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ ਤਾਂ ਕਿਹੜੀ ਟੀਮ ਨੂੰ ਜੇਤੂ ਐਲਾਨਿਆ ਜਾਏਗਾ ਜਾਂ ਫਿਰ ਮੁਕਾਬਲਾ ਕਿਵੇਂ ਪੂਰਾ ਕਰਵਾਇਆ ਜਾਏਗਾ। ਦੱਸ ਦਈਏ ਕਿ ਇਸ ਮੁਕਾਬਲੇ ਨੂੰ ਲੈ ਕੇ ਆਈ ਸੀ ਸੀ ਦੇ ਵੱਲੋਂ ਇੱਕ ਨਿਯਮ ਬਣਾਇਆ ਗਿਆ ਹੈ ਰਿਜ਼ਰਵ ਡੇ ਦਾ। ਜੇਕਰ ਅੱਜ ਮੁਕਾਬਲਾ ਸ਼ੁਰੂ ਹੁੰਦਾ ਹੈ ਅਤੇ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ, ਯਾਨੀ ਕਿ ਮੁਕਾਬਲਾ ਸ਼ੁਰੂ ਹੋਣ ਤੋਂ ਬਾਅਦ ਜੇਕਰ ਮੀਂਹ ਪੈਂਦਾ ਹੈ ਅਤੇ ਮੈਚ ਪੂਰਾ ਨਹੀਂ ਹੋ ਪਾਉਂਦਾ, ਤਾਂ ਫਿਰ ਰਿਜ਼ਰਵ ਡੇ ਵਾਲੇ ਦਿਨ ਇਸ ਮੁਕਾਬਲੇ ਨੂੰ ਪੂਰਾ ਕਰਵਾਇਆ ਜਾਏਗਾ, ਯਾਨੀ ਕਿ ਅਗਲੇ ਦਿਨ ਇਹ ਮੁਕਾਬਲਾ ਪੂਰਾ ਹੋਏਗਾ। ਯਾਨੀ ਕਿ ਜੇਕਰ ਅੱਜ ਮੀਂਹ ਪੈਂਦਾ ਹੈ ਅਤੇ ਮੁਕਾਬਲਾ ਪੂਰਾ ਨਹੀਂ ਹੋ ਪਾਉਂਦਾ ਤਾਂ ਫਿਰ ਤੀਹ ਤਰੀਕ ਨੂੰ ਮੁਕਾਬਲਾ ਉੱਥੋਂ ਹੀ ਸ਼ੁਰੂ ਕੀਤਾ ਜਾਏਗਾ ਜਿੱਥੇ ਉਨੱਤੀ ਤਰੀਕ ਯਾਨੀ ਕਿ ਅੱਜ ਛੱਡਿਆ ਜਾਏਗਾ। ਦੱਸ ਦਈਏ ਕਿ ਜੇਕਰ ਉਦਾਹਰਨ ਦੇ ਤੌਰ ਤੇ ਜੇਕਰ ਅੱਜ ਦਸ ਦਸ ਓਵਰ ਦਾ ਮੈਚ ਖੇਡਿਆ ਜਾਂਦਾ ਹੈ ਤਾਂ ਅਗਲੇ ਦਿਨ ਗਿਆਰ੍ਹਵੇਂ ਓਵਰ ਤੋਂ ਹੀ ਮੁਕਾਬਲਾ ਸ਼ੁਰੂ ਕੀਤਾ ਜਾਏਗਾ ਅਤੇ ਫਿਰ ਇਸ ਮੈਚ ਨੂੰ ਪੂਰਾ ਕਰਵਾਇਆ ਜਾਏਗਾ। ਤੇ ਅਗਰ ਅੱਜ ਅਤੇ ਕੱਲ੍ਹ ਵੀ ਇਹ ਮੁਕਾਬਲਾ ਨਹੀਂ ਖੇਡਿਆ ਜਾਂਦਾ, ਮੀਂਹ ਦੇ ਕਾਰਨ ਮੈਚ ਰੱਦ, ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਵੀ ਭਾਰਤ ਅਤੇ ਸ਼੍ਰੀਲੰਕਾ ਨੂੰ ਚੈਂਪੀਅਨਸ ਟਰਾਫੀ ਦੇ ਵਿੱਚ ਸਾਂਝੇ ਤੌਰ ਤੇ ਜੇਤੂ ਐਲਾਨਿਆ ਗਿਆ ਸੀ, ਕਿਉਂਕਿ ਉਸ ਸਮੇਂ ਵੀ ਇਹ ਮੁਕਾਬਲਾ ਪੂਰਾ ਨਹੀਂ ਹੋ ਸਕਿਆ ਸੀ ਤੇ ਹੁਣ ਵੀ ਅਜਿਹਾ ਹੀ ਹੋਏਗਾ। ਜੇਕਰ ਮੁਕਾਬਲਾ ਨਹੀਂ ਹੁੰਦਾ, ਰਿਜ਼ਰਵ ਡੇ ਵਾਲੇ ਦਿਨ ਵੀ ਮੀਂਹ ਖਲਲ ਪਾਉਂਦਾ ਹੈ, ਤਾਂ ਫਿਰ ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਪਰ ਜੇਕਰ ਪ੍ਰਸ਼ੰਸਕਾਂ ਦੀ ਗੱਲ ਕਰੀਏ ਤਾਂ ਲੋਕ ਚਾਹੁੰਦੇ ਨੇ ਕਿ ਇਹ ਮੁਕਾਬਲਾ ਵੀਹ ਵੀਹ ਓਵਰ ਦਾ ਪੂਰਾ ਖੇਡਿਆ ਜਾਏ, ਪਰ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਇਸ ਮੁਕਾਬਲੇ ਦੇ ਵਿੱਚ ਵਿਲਨ ਦਾ ਰੂਪ ਨਿਭਾ ਸਕਦਾ। ਤਾਂ ਉੱਥੇ ਹੀ ਇਹ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜੋ ਇਸ ਮੁਕਾਬਲੇ ਤੋਂ ਪਹਿਲਾਂ ਦੇ ਹਾਲਾਤ ਨੇ, ਰਾਤ ਦੇ ਵੇਲੇ ਕਾਫੀ ਜ਼ਿਆਦਾ ਬਾਰਬਾਡੋਸ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਜੋ ਮੌਸਮ ਵਿਭਾਗ ਦੇ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਉਹ ਇਹੀ ਹੈ ਕਿ ਇਸ ਮੁਕਾਬਲੇ ਦੇ ਵਿੱਚ ਮੀਂਹ ਖਲਲ ਪਾ ਸਕਦਾ ਹੈ, ਪਰ ਜੇਕਰ ਮੌਸਮ ਦੇ ਹੁਣ ਤੱਕ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਅਜਿਹਾ ਹੀ ਹੁੰਦਾ ਆ ਰਿਹਾ ਹੈ ਕਿ ਮੀਂਹ ਦੇ ਕਾਰਨ ਕਈ ਮੁਕਾਬਲਿਆਂ ਦੇ ਵਿੱਚ ਖਲਲ ਪਿਆ ਹੈ। ਪਰ ਅੱਜ ਦੇ ਮੁਕਾਬਲੇ ਨੂੰ ਲੈ ਕੇ ਉਮੀਦ ਇਹੀ ਹੈ ਕਿ ਮੁਕਾਬਲਾ ਪੂਰਾ ਖੇਡਿਆ ਜਾਏ ਅਤੇ ਦੋਵੇਂ ਟੀਮਾਂ ਵੀਹ ਵੀਹ ਓਵਰ ਖੇਡ ਕੇ ਹੀ ਕੋਈ ਨਾ ਕੋਈ ਜੇਤੂ ਟੀਮ ਆ ਜਿਹੜੀ ਉਹ ਸਾਹਮਣੇ ਆਏ। ਤਾਂ ਦੱਸ ਦਈਏ ਕਿ ਫਾਈਨਲ ਮੁਕਾਬਲਾ ਭਾਰਤ ਅਤੇ ਸਾਊਥ ਅਫਰੀਕਾ ਦੇ ਵਿਚਕਾਰ ਖੇਡਿਆ ਜਾਣਾ ਹੈ। ਭਾਰਤ ਦੇ ਸਮੇਂ ਅਨੁਸਾਰ ਰਾਤ ਅੱਠ ਵਜੇ ਇਹ ਮੁਕਾਬਲਾ ਸ਼ੁਰੂ ਹੋਵੇਗਾ। ਅੱਜ ਦਾ ਦਿਨ ਕ੍ਰਿਕਟ ਦੇ ਲਈ ਕਾਫੀ ਜ਼ਿਆਦਾ ਖਾਸ ਰਹਿਣ ਵਾਲਾ ਹੈ, ਕਿਉਂਕਿ ਅੱਜ T twenty ਵਿਸ਼ਵ ਕੱਪ ਦਾ ਫਾਈਨਲ ਮੁਕਾਬਲਾ ਖੇਡਿਆ ਜਾਏਗਾ। ਦੱਸ ਦਈਏ ਕਿ ਭਾਰਤ ਅਤੇ ਸਾਊਥ ਅਫਰੀਕਾ ਦੀਆਂ ਟੀਮਾਂ ਫਾਈਨਲ ਮੁਕਾਬਲੇ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ। ਜਿੱਥੇ ਇਸ ਮੈਚ ਨੂੰ ਲੈ ਕੇ ਕ੍ਰਿਕਟ ਦੇ ਪ੍ਰਸ਼ੰਸਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਇਸ ਮੈਚ ਦੇ ਵਿੱਚ ਮੀਂਹ ਇੱਕ ਵਿਲਨ ਦਾ ਰੂਪ ਨਿਭਾ ਸਕਦਾ ਹੈ। ਦੱਸ ਦਈਏ ਕਿ ਇਸ ਮੈਚ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ ਤੇ ਇਸ ਨੂੰ ਲੈ ਕੇ ਵੀ ਕ੍ਰਿਕਟ ਪ੍ਰਸ਼ੰਸਕ ਲਗਾਤਾਰ ਬੇਚੈਨੀ ਦੇ ਵਿੱਚ ਨੇ ਕਿ ਜੇਕਰ ਮੁਕਾਬਲੇ ਦੇ ਵਿੱਚ ਮੀਂਹ ਪੈਂਦਾ ਹੈ ਤਾਂ ਫਿਰ ਮੁਕਾਬਲਾ ਪੂਰਾ ਕਦੋਂ ਹੋਏਗਾ, ਜਾਂ ਫਿਰ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਕਿਸ ਨੂੰ ਐਲਾਨਿਆ ਜਾਏਗਾ, ਜਾਂ ਕੀ ਮੁਕਾਬਲਾ ਰੱਦ ਕਰ ਦਿੱਤਾ ਜਾਏਗਾ। ਤਾਂ ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਹੁਣ ਜਵਾਬ ਦਿੰਦੇ ਹਾਂ ਕਿ ਜੇਕਰ ਇਸ ਮੁਕਾਬਲੇ ਦੇ ਵਿੱਚ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ ਤਾਂ ਕਿਹੜੀ ਟੀਮ ਨੂੰ ਜੇਤੂ ਐਲਾਨਿਆ ਜਾਏਗਾ ਜਾਂ ਫਿਰ ਮੁਕਾਬਲਾ ਕਿਵੇਂ ਪੂਰਾ ਕਰਵਾਇਆ ਜਾਏਗਾ। ਦੱਸ ਦਈਏ ਕਿ ਇਸ ਮੁਕਾਬਲੇ ਨੂੰ ਲੈ ਕੇ ਆਈ ਸੀ ਸੀ ਦੇ ਵੱਲੋਂ ਇੱਕ ਨਿਯਮ ਬਣਾਇਆ ਗਿਆ ਹੈ ਰਿਜ਼ਰਵ ਡੇ ਦਾ। ਜੇਕਰ ਅੱਜ ਮੁਕਾਬਲਾ ਸ਼ੁਰੂ ਹੁੰਦਾ ਹੈ ਅਤੇ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ, ਯਾਨੀ ਕਿ ਮੁਕਾਬਲਾ ਸ਼ੁਰੂ ਹੋਣ ਤੋਂ ਬਾਅਦ ਜੇਕਰ ਮੀਂਹ ਪੈਂਦਾ ਹੈ ਅਤੇ ਮੈਚ ਪੂਰਾ ਨਹੀਂ ਹੋ ਪਾਉਂਦਾ, ਤਾਂ ਫਿਰ ਰਿਜ਼ਰਵ ਡੇ ਵਾਲੇ ਦਿਨ ਇਸ ਮੁਕਾਬਲੇ ਨੂੰ ਪੂਰਾ ਕਰਵਾਇਆ ਜਾਏਗਾ, ਯਾਨੀ ਕਿ ਅਗਲੇ ਦਿਨ ਇਹ ਮੁਕਾਬਲਾ ਪੂਰਾ ਹੋਏਗਾ। ਯਾਨੀ ਕਿ ਜੇਕਰ ਅੱਜ ਮੀਂਹ ਪੈਂਦਾ ਹੈ ਅਤੇ ਮੁਕਾਬਲਾ ਪੂਰਾ ਨਹੀਂ ਹੋ ਪਾਉਂਦਾ ਤਾਂ ਫਿਰ ਤੀਹ ਤਰੀਕ ਨੂੰ ਮੁਕਾਬਲਾ ਉੱਥੋਂ ਹੀ ਸ਼ੁਰੂ ਕੀਤਾ ਜਾਏਗਾ ਜਿੱਥੇ ਉਨੱਤੀ ਤਰੀਕ ਯਾਨੀ ਕਿ ਅੱਜ ਛੱਡਿਆ ਜਾਏਗਾ। ਦੱਸ ਦਈਏ ਕਿ ਜੇਕਰ ਉਦਾਹਰਨ ਦੇ ਤੌਰ ਤੇ ਜੇਕਰ ਅੱਜ ਦਸ ਦਸ ਓਵਰ ਦਾ ਮੈਚ ਖੇਡਿਆ ਜਾਂਦਾ ਹੈ ਤਾਂ ਅਗਲੇ ਦਿਨ ਗਿਆਰ੍ਹਵੇਂ ਓਵਰ ਤੋਂ ਹੀ ਮੁਕਾਬਲਾ ਸ਼ੁਰੂ ਕੀਤਾ ਜਾਏਗਾ ਅਤੇ ਫਿਰ ਇਸ ਮੈਚ ਨੂੰ ਪੂਰਾ ਕਰਵਾਇਆ ਜਾਏਗਾ। ਤੇ ਅਗਰ ਅੱਜ ਅਤੇ ਕੱਲ੍ਹ ਵੀ ਇਹ ਮੁਕਾਬਲਾ ਨਹੀਂ ਖੇਡਿਆ ਜਾਂਦਾ, ਮੀਂਹ ਦੇ ਕਾਰਨ ਮੈਚ ਰੱਦ, ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਵੀ ਭਾਰਤ ਅਤੇ ਸ਼੍ਰੀਲੰਕਾ ਨੂੰ ਚੈਂਪੀਅਨਸ ਟਰਾਫੀ ਦੇ ਵਿੱਚ ਸਾਂਝੇ ਤੌਰ ਤੇ ਜੇਤੂ ਐਲਾਨਿਆ ਗਿਆ ਸੀ, ਕਿਉਂਕਿ ਉਸ ਸਮੇਂ ਵੀ ਇਹ ਮੁਕਾਬਲਾ ਪੂਰਾ ਨਹੀਂ ਹੋ ਸਕਿਆ ਸੀ ਤੇ ਹੁਣ ਵੀ ਅਜਿਹਾ ਹੀ ਹੋਏਗਾ। ਜੇਕਰ ਮੁਕਾਬਲਾ ਨਹੀਂ ਹੁੰਦਾ, ਰਿਜ਼ਰਵ ਡੇ ਵਾਲੇ ਦਿਨ ਵੀ ਮੀਂਹ ਖਲਲ ਪਾਉਂਦਾ ਹੈ, ਤਾਂ ਫਿਰ ਦੋਵਾਂ ਟੀਮਾਂ ਨੂੰ ਸਾਂਝੇ ਤੌਰ ਦੇ ਉੱਪਰ ਜੇਤੂ ਐਲਾਨਿਆ ਜਾਏਗਾ। ਪਰ ਜੇਕਰ ਪ੍ਰਸ਼ੰਸਕਾਂ ਦੀ ਗੱਲ ਕਰੀਏ ਤਾਂ ਲੋਕ ਚਾਹੁੰਦੇ ਨੇ ਕਿ ਇਹ ਮੁਕਾਬਲਾ ਵੀਹ ਵੀਹ ਓਵਰ ਦਾ ਪੂਰਾ ਖੇਡਿਆ ਜਾਏ, ਪਰ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਇਸ ਮੁਕਾਬਲੇ ਦੇ ਵਿੱਚ ਵਿਲਨ ਦਾ ਰੂਪ ਨਿਭਾ ਸਕਦਾ। ਤਾਂ ਉੱਥੇ ਹੀ ਇਹ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜੋ ਇਸ ਮੁਕਾਬਲੇ ਤੋਂ ਪਹਿਲਾਂ ਦੇ ਹਾਲਾਤ ਨੇ, ਰਾਤ ਦੇ ਵੇਲੇ ਕਾਫੀ ਜ਼ਿਆਦਾ ਬਾਰਬਾਡੋਸ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਜੋ ਮੌਸਮ ਵਿਭਾਗ ਦੇ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਉਹ ਇਹੀ ਹੈ ਕਿ ਇਸ ਮੁਕਾਬਲੇ ਦੇ ਵਿੱਚ ਮੀਂਹ ਖਲਲ ਪਾ ਸਕਦਾ ਹੈ। ਪਰ ਜੇਕਰ ਮੌਸਮ ਦੇ ਹੁਣ ਤੱਕ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਅਜਿਹਾ ਹੀ ਹੁੰਦਾ ਆ ਰਿਹਾ ਹੈ ਕਿ ਮੀਂਹ ਦੇ ਕਾਰਨ ਕਈ ਮੁਕਾਬਲਿਆਂ ਦੇ ਵਿੱਚ ਖਲਲ ਪਿਆ ਹੈ। ਪਰ ਅੱਜ ਦੇ ਮੁਕਾਬਲੇ ਨੂੰ ਲੈ ਕੇ ਉਮੀਦ ਇਹੀ ਹੈ ਕਿ ਮੁਕਾਬਲਾ ਪੂਰਾ ਖੇਡਿਆ ਜਾਏ ਅਤੇ ਦੋਵੇਂ ਟੀਮਾਂ ਵੀਹ ਵੀਹ ਓਵਰ ਖੇਡ ਕੇ ਹੀ ਕੋਈ ਨਾ ਕੋਈ ਜੇਤੂ ਟੀਮ ਆ ਜਿਹੜੀ ਉਹ ਸਾਹਮਣੇ ਆਏ। ਤਾਂ ਦੱਸ ਦਈਏ ਕਿ ਫਾਈਨਲ ਮੁਕਾਬਲਾ ਭਾਰਤ ਅਤੇ ਸਾਊਥ ਅਫਰੀਕਾ ਦੇ ਵਿਚਕਾਰ ਖੇਡਿਆ ਜਾਣਾ ਹੈ। ਭਾਰਤ ਦੇ ਸਮੇਂ ਅਨੁਸਾਰ ਰਾਤ ਅੱਠ ਵਜੇ ਇਹ ਮੁਕਾਬਲਾ ਸ਼ੁਰੂ ਹੋਵੇਗਾ। ਅੱਜ ਦਾ ਦਿਨ ਕ੍ਰਿਕਟ ਦੇ ਲਈ ਕਾਫੀ ਜ਼ਿਆਦਾ ਖਾਸ ਰਹਿਣ ਵਾਲਾ ਹੈ, ਕਿਉਂਕਿ ਅੱਜ T twenty ਵਿਸ਼ਵ ਕੱਪ ਦਾ ਫਾਈਨਲ ਮੁਕਾਬਲਾ ਖੇਡਿਆ ਜਾਏਗਾ। ਦੱਸ ਦਈਏ ਕਿ ਭਾਰਤ ਅਤੇ ਸਾਊਥ ਅਫਰੀਕਾ ਦੀਆਂ ਟੀਮਾਂ ਫਾਈਨਲ ਮੁਕਾਬਲੇ ਦੇ ਵਿੱਚ ਆਹਮੋ ਸਾਹਮਣੇ ਹੋਣਗੀਆਂ। ਜਿੱਥੇ ਇਸ ਮੈਚ ਨੂੰ ਲੈ ਕੇ ਕ੍ਰਿਕਟ ਦੇ ਪ੍ਰਸ਼ੰਸਕ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਇਸ ਮੈਚ ਦੇ ਵਿੱਚ ਮੀਂਹ ਇੱਕ ਵਿਲਨ ਦਾ ਰੂਪ ਨਿਭਾ ਸਕਦਾ ਹੈ। ਦੱਸ ਦਈਏ ਕਿ ਇਸ ਮੈਚ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ ਤੇ ਇਸ ਨੂੰ ਲੈ ਕੇ ਵੀ ਕ੍ਰਿਕਟ ਪ੍ਰਸ਼ੰਸਕ ਲਗਾਤਾਰ ਬੇਚੈਨੀ ਦੇ ਵਿੱਚ ਨੇ ਕਿ ਜੇਕਰ ਮੁਕਾਬਲੇ ਦੇ ਵਿੱਚ ਮੀਂਹ ਪੈਂਦਾ ਹੈ ਤਾਂ ਫਿਰ ਮੁਕਾਬਲਾ ਪੂਰਾ ਕਦੋਂ ਹੋਏਗਾ, ਜਾਂ ਫਿਰ ਇਸ ਮੁਕਾਬਲੇ ਦੇ ਵਿੱਚੋਂ ਜੇਤੂ ਕਿਸ ਨੂੰ ਐਲਾਨਿਆ ਜਾਏਗਾ, ਜਾਂ ਕੀ ਮੁਕਾਬਲਾ ਰੱਦ ਕਰ ਦਿੱਤਾ ਜਾਏਗਾ। ਤਾਂ ਤੁਹਾਡੇ ਇਹਨਾਂ ਸਾਰੇ ਸਵਾਲਾਂ ਦੇ ਹੁਣ ਜਵਾਬ ਦਿੰਦੇ ਹਾਂ ਕਿ ਜੇਕਰ ਇਸ ਮੁਕਾਬਲੇ ਦੇ ਵਿੱਚ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ ਤਾਂ ਕਿਹੜੀ ਟੀਮ ਨੂੰ ਜੇਤੂ ਐਲਾਨਿਆ ਜਾਏਗਾ ਜਾਂ ਫਿਰ ਮੁਕਾਬਲਾ ਕਿਵੇਂ ਪੂਰਾ ਕਰਵਾਇਆ ਜਾਏਗਾ। ਦੱਸ ਦਈਏ ਕਿ ਇਸ ਮੁਕਾਬਲੇ ਨੂੰ ਲੈ ਕੇ ਆਈ ਸੀ ਸੀ ਦੇ ਵੱਲੋਂ ਇੱਕ ਨਿਯਮ ਬਣਾਇਆ ਗਿਆ ਹੈ ਰਿਜ਼ਰਵ ਡੇ ਦਾ। ਜੇਕਰ ਅੱਜ ਮੁਕਾਬਲਾ ਸ਼ੁਰੂ ਹੁੰਦਾ ਹੈ ਅਤੇ ਮੀਂਹ ਵਿਲਨ ਦਾ ਰੂਪ ਨਿਭਾਉਂਦਾ ਹੈ, ਯਾਨੀ ਕਿ ਮੁਕਾਬਲਾ ਸ਼ੁਰੂ ਹੋਣ ਤੋਂ ਬਾਅਦ ਜੇਕਰ ਮੀਂਹ ਪੈਂਦਾ ਹੈ ਅਤੇ ਮੈਚ ਪੂਰਾ ਨਹੀਂ ਹੋ ਪਾਉਂਦਾ, ਤਾਂ ਫਿਰ ਰਿਜ਼ਰਵ ਡੇ ਵਾਲੇ ਦਿਨ ਇਸ ਮੁਕਾਬਲੇ ਨੂੰ ਪੂਰਾ ਕਰਵਾਇਆ ਜਾਏਗਾ, ਯਾਨੀ ਕਿ ਅਗਲੇ ਦਿਨ ਇਹ ਮੁਕਾਬਲਾ ਪੂਰਾ ਹੋਏਗਾ। ਯਾਨੀ ਕਿ ਜੇਕਰ ਅੱਜ ਮੀਂਹ ਪੈਂਦਾ ਹੈ ਅਤੇ ਮੁਕਾਬਲਾ ਪੂਰਾ ਨਹੀਂ ਹੋ ਪਾਉਂਦਾ ਤਾਂ ਫਿਰ ਤੀਹ ਤਰੀਕ ਨੂੰ ਮੁਕਾਬਲਾ ਉੱਥੋਂ ਹੀ ਸ਼ੁਰੂ ਕੀਤਾ ਜਾਏਗਾ ਜਿੱਥੇ ਉਨੱਤੀ ਤਰੀਕ ਯਾਨੀ ਕਿ ਅੱਜ ਛੱਡਿਆ ਜਾਏਗਾ। ਦੱਸ ਦਈਏ ਕਿ ਜੇਕਰ ਉਦਾਹਰਨ ਦੇ ਤੌਰ ਤੇ ਜੇਕਰ ਅੱਜ ਦਸ ਦਸ ਓਵਰ ਦਾ ਮੈਚ ਖੇਡਿਆ ਜਾਂਦਾ ਹੈ ਤਾਂ ਅਗਲੇ ਦਿਨ ਗਿਆਰ੍ਹਵੇਂ ਓਵਰ ਤੋਂ ਹੀ ਮੁਕਾਬਲਾ ਸ਼ੁਰੂ ਕੀਤਾ ਜਾਏਗਾ ਅਤੇ ਫਿਰ